ਹੈਲੋ, ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਬਾਈ ਜੀ, ਆਹ ਦੇਖਿਓ ਜੀ, ਅਸੀਂ ਕਰਤਾਰਪੁਰ ਕੋਲੋਂ ਲੰਘਦੇ ਪਏ ਸੀਗੇ ਤੇ ਪ੍ਰਵਾਸੀਆਂ ਨੇ ਕਿੰਨਾ ਮਾੜਾ ਕੰਮ ਕੀਤਾ ਪਿਆ ਆ। ਕੋਈ ਗੁਰਦੁਆਰੇ ਦਾ ਪ੍ਰਬੰਧਕ ਜਾਂ ਕੋਈ ਵੀ ਕੁਝ ਨਹੀਂ ਬੋਲਦਾ ਪਿਆ। ਆਹ ਬਜ਼ੁਰਗ ਜੀ ਦੀ ਰੇਹੜੀ ਲੱਗਦੀ ਪਈ ਸੀਗੀ ਇੱਥੇ ਕਰਤਾਰਪੁਰ, ਤੇ ਇੱਕ ਪ੍ਰਵਾਸੀ ਮਜ਼ਦੂਰ ਦਿਨੋਂ ਦਿਨ ਗਾਂਹ ਨੂੰ ਰੇਹੜੀ ਲਈ ਆਉਣ ਡਿਆ ਆ, ਤੇ ਇਹਨਾਂ ਨੇ ਉਹਨੂੰ ਕਿਹਾ ਵੀ ਤੂੰ ਇੱਕ ਜਗ੍ਹਾ ਰੇਹੜੀ ਰੱਖ, ਮੇਰੀ ਕਾਫੀ ਟਾਈਮ ਤੋਂ ਇੱਕ ਜਗ੍ਹਾ ਰੇਹੜੀ ਆ, ਪਰ ਉਹਨੇ ਗੱਲ ਨਹੀਂ ਮੰਨੀ। ਉਹਨੇ ਇਹਨਾਂ ਨੂੰ ਗਾਲਾਂ ਕੱਢੀਆਂ, ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢ ਕੇ, ਮੈਂ ਕੁਦਰਤੀ ਮੈਂ ਪੀਜ਼ਾ ਖਾਣ ਨੂੰ ਰੁਕਿਆ ਹੈਗਾ ਤਾਂ ਮੈਂ ਦੇਖਾਂ ਵੀ ਇਹ ਕੀ ਹੋਣ ਡਿਆ। ਮੈਂ ਕਿਹਾ ਸ਼ਾਇਦ ਪੈਸੇ ਪੋਹੇ ਦੇਣੇ ਹੋਣਗੇ, ਤੇ ਮੈਂ ਦੇਖਿਆ ਤਾਂ ਗੰਨਾ ਮਾਰਿਆ ਇਹਨਾਂ ਦੇ ਤੇ ਇਹਨਾਂ ਦੀ ਦਸਤਾਰ ਨੂੰ, ਦਸਤਾਰ ਤੇ ਵੱਜਿਆ, ਉਹਦੇ ਕਰਕੇ ਬਚਾਅ ਹੋ ਗਿਆ। ਬਾਈ ਜੀ, ਕਰਤਾਰਪੁਰ ਵਾਲਿਆਂ ਅੱਗੇ ਸਖਤ ਬੇਨਤੀ ਆ ਕਿ ਪ੍ਰਵਾਸੀਆਂ ਤੋਂ ਰਸ ਪੀਣੀ ਬੰਦ ਕਰੋ, ਆਪਣੇ ਪੰਜਾਬੀ ਭਾਈਚਾਰੇ ਤੋਂ ਪੀਵੋ। ਜਿੰਨਾ ਰੇਟ ਕਹੋਗੇ, ਜੋ ਰੇਟ ਦਾ ਚੱਲਦਾ ਆ, ਉਹ ਤੋਂ ਅੱਧ ਤੇ, ਜੇ ਤੋਂ ਨਹੀਂ ਹੈਗੇ ਉੱਦਾਂ ਪੀਜੋ ਭਾਈ, ਪਰ ਆਓ ਸਾਥ ਇਕੱਠੇ ਹੋ ਕੇ ਦਿਆਂਗੇ, ਤਾਂਹੀਓ ਕੰਮ ਚੱਲੂਗਾ, ਉੱਦਾਂ ਨਹੀਂ। ਹਾਂਜੀ ਬਾਬਾ ਜੀ।
ਹਾਂਜੀ।
ਕੀ ਗੱਲ ਹੋਈ ਸੀਗੀ?
ਗੱਲ ਇਹ ਹੋਈ ਵੀ ਉਹ ਗਾਂਹ ਦਾ ਗਾਂਹ ਰੇਹੜੀ ਲਈ ਆਉਂਦਾ, ਮੈਨੂੰ ਰੋਕਣ ਪਿਆ ਤੇ ਉਹ ਗਾੜੀਓਂ ਉਹਨੇ ਗਾਲ ਕੱਢੀ ਤੇ ਮੈਨੂੰ ਗੰਨਾ ਮਾਰਨ ਪਿਆ।
ਅੱਛਾ, ਸੱਟ ਸੁੱਟ ਤਾਂ ਨਹੀਂ ਕੋਈ ਲੱਗੀ?
ਨਹੀਂ ਨਹੀਂ, ਪੱਗ ਤੇ ਹੀ ਵੱਜੀ ਆ।
ਅੱਛਾ ਅੱਛਾ, ਕੋਈ ਗੱਲ ਨਹੀਂ। ਬਾਬਾ ਜੀ ਦੇ ਹੱਥ ਪੈਰ ਕੰਬਦੇ ਪਏ ਹੈਗੇ, ਇੱਥੇ ਕੁਰਸੀ ਤੇ ਬਿਠਾਇਆ ਤੇ ਆ ਇਹਨਾਂ ਦਾ ਫਿਰ ਰੇਹੜੀ ਵੀ ਸਾਨੂੰ ਬੰਦ ਕਰਵਾਉਣੀ ਪਈ ਵੀ ਕਿਉਂਕਿ ਉਦਾਂ ਹੀ ਬੈਠੇ ਹੈਗੇ ਤੇ ਕੋਈ ਗਾਹਕ ਵੀ ਹੈ ਨਹੀਂ ਸੀਗਾ ਤੇ ਉੱਤੋਂ ਕੰਬਦੇ ਪਏ ਹੈਗੇ। ਹਰੇਕ ਰੋਜੀ ਰੋਟੀ ਲਈ ਕਰਦਾ, ਆਪਾਂ ਉਹਨਾਂ ਦਾ ਤਰਸ ਖਾਂਦੇ ਆ, ਪਰ ਇਹ ਜਾਣ ਕੇ ਕੰਮ ਖਰਾਬ ਕਰਦੇ ਆ। ਤੁਹਾਨੂੰ ਉਹਦੀ ਫੋਟੋ ਵੀ ਦਿਖਾਉਨੇ ਆ। ਇਹ ਆ ਗੁਰਦੁਆਰਾ ਜਿਹੜਾ ਕਰਤਾਰਪੁਰ ਦਾ ਮੇਨ ਆ, ਉਹਦੇ ਬਿਲਕੁਲ ਥੋੜਾ ਜਿਹਾ ਗਾਂਹ ਆ ਕੇ, ਥੋੜਾ ਜਿਹਾ ਗਾਂਹ ਆ ਕੇ, ਤਰਨ ਤਾਰਨ ਗੁਰਦੁਆਰੇ ਦੇ ਥੋੜਾ ਜਿਹਾ ਗਾਂਹ ਆ ਕੇ ਬਾਬਾ ਜੀ ਦੀ ਰਸ ਦੀ ਰੇਹੜੀ ਲੱਗਦੀ ਆ। ਤੁਹਾਨੂੰ ਭਈਏ ਦੀ ਫੋਟੋ ਵੀ ਦਿਖਾਉਨੇ ਆ। ਠੀਕ ਹੈ ਜੀ। ਆਹ ਭਾਜੀ ਦੇਖਿਓ ਭਈਏ ਦੀ ਰੇਹੜੀ। ਆਹ ਭਈਆ ਜੀ, ਆਹ ਭਾਜੀ, ਆਹ ਰੇਹੜੀ ਲੱਗੀ ਹੋਈ ਆ ਬਿਲਕੁਲ ਇਹਦੇ ਸਾਹਮਣੇ ਭਾਜੀ। ਇਹਨੇ ਭਾਜੀ ਸਰਦਾਰ ਬੰਦੇ ਦੀ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ ਇਸ ਬੰਦੇ ਨੇ। ਆਹ ਬੰਦੇ ਭਾਈ ਬਹੁਤ ਮਾੜੇ ਹਾਲਾਤ ਚੱਲਦੇ ਪਏ ਆ ਯਾਰ, ਬਹੁਤ ਮਾੜੇ ਹਾਲਾਤ ਪੰਜਾਬ ਦੇ ਭਾਈ। ਇਕੱਠੇ ਸਾਥ ਦੋ ਹੋ ਕੇ ਇਕੱਠੇ।